ਜਿਹੜੀ ਗੋਭ ਦੀ ਸੁੰਡੀ ਉਹ ਵੱਛਾ ਹੈ। ਦੋਵਾਂ ਦਾ ਅਲੱਗ-ਅਲੱਗ ਤਰੀਕਾ ਹੈ। ਗੋਭ ਦੀ ਸੁੰਡੀ ਦਾ ਨੇ ਜਿਹੜਾ ਹੈਗਾ ਅੰਦਰੋਂ ਗਿਰੀ ਖਾ ਕੇ ਅੰਦਰੋਂ ਬੋਰ ਕਰਕੇ ਖਾਣਾ ਹੁੰਦਾ ਹੈ। ਪੱਤਾ ਲਪੇਟ ਜਿਹੜੀ ਹੈਗੀ ਆ ਉਹ ਕੇਵਲ ਖੁਰਚ ਕੇ ਖਾਏਗੀ, ਖੁਰਚ ਕੇ ਉੱਪਰੋਂ ਹਰਾ ਭਾਗ ਖੁਰਚ ਕੇ ਖਾਏਗੀ। ਤਾਂ ਪੱਤਾ ਲਪੇਟ ਕਦੇ ਵੀ ਗੋਭ ਦੇ ਵਿੱਚ ਨਹੀਂ ਵੜ ਸਕਦੀ। ਤਾਂ ਜੇਕਰ ਸਾਡੇ ਮਨ 'ਚ ਕਿਤੇ ਵਹਿਮ ਹੋਵੇ ਕਿ ਪੱਤਾ ਲਪੇਟ ਜੇਕਰ ਅਸੀਂ ਨਾ ਮਾਰੀ ਗੋਭ 'ਚ ਵੜ ਜਾਏਗੀ, ਤੇ ਸਰਾਸਰ ਝੂਠ ਹੈ। ਪੱਤਾ ਲਪੇਟ ਕਦੇ ਵੀ ਗੋਭ ਦੇ ਵਿੱਚ ਵੜ ਹੀ ਨਹੀਂ ਸਕਦੀ। ਅਗਲੀ ਗੱਲ, ਹੁਣ ਕਈ ਵਾਰੀ ਆਪਾਂ ਨੂੰ ਡਰ ਹੁੰਦਾ ਪੱਤਾ ਲਪੇਟ ਦੀ ਸਪਰੇਅ ਕਰਦਾ ਐਵੇਂ ਮੇਰੇ ਪਿੱਛੇ ਲੱਗ ਜੀ, ਫਲਾਨੇ ਦੇ ਜਿਹੜੇ ਬੂਟੇ ਸੀਗੇ ਜਮਾਂ ਝਾੜੂ ਬਣਾਤੇ ਸੀ ਉਹਨੇ। ਹਾਂ, ਬਣਾਊਗੀ ਝਾੜੂ। ਉਹ ਕਿਹਦੇ ਬਣਾਊਗੀ? ਜਿਸ ਬੰਦੇ ਨੇ ਝੋਨਾ ਲਾਇਆ ਪਛੇਤਾ ਤੇ ਬੋਰੀਆਂ ਪਾਈਆਂ ਪੰਜ ਯੂਰੀਆ ਦੀਆਂ, ਤੇ ਸਾਰੇ ਏਰੀਆ ਦੀ ਪੱਤਾ ਲਪੇਟ ਆ ਕੇ ਉਹਦੇ ਖੇਤ 'ਚ ਇਕੱਠੀ ਹੋ ਜਾਏਗੀ। ਤਾਂ ਜਿਹੜਾ ਬੰਦੇ ਨੇ ਪਛੇਤਾ ਝੋਨਾ ਲਾ ਕੇ ਯੂਰੀਆ ਵੱਧ ਪਾਈ ਆ, ਉਹ ਪੱਤਾ ਲਪੇਟ ਦਾ ਧਿਆਨ ਜ਼ਰੂਰ ਰੱਖੇ। ਪਰੰਤੂ ਜਿਹੜੇ ਬੰਦੇ ਅਗੇਤਾ ਝੋਨਾ ਲਾ ਰਹੇ ਆ, ਉਹਨਾਂ ਨੂੰ ਪੱਤਾ ਲਪੇਟ ਦੇ ਵਿੱਚ ਕੋਈ ਬਹੁਤਾ ਧਿਆਨ ਰੱਖਣ ਦੀ ਜਿਹੜਾ ਹੈਗਾ ਲੋੜ ਨਹੀਂ ਹੈਗੀ, ਕਿਉਂਕਿ ਪੱਤਾ ਲਪੇਟ ਦਾ ਇੰਨਾ ਵੱਡਾ ਹਮਲਾ ਹੁੰਦਾ ਹੀ ਨਹੀਂ। ਹੁਣ ਕਿੰਨੀ ਕੁ ਪੱਤਾ ਲਪੇਟ ਆਈ ਹੈ ਖੇਤ ਦੇ ਵਿੱਚ? ਦੋ, ਚਾਰ, ਪੰਜ, ਸੱਤ ਪੱਤੇ ਆ ਜੀ। ਉਹਦੇ ਨਾਲ ਕੋਈ ਫਰਕ ਨਹੀਂ ਪੈਂਦਾ। ਕੁਦਰਤ ਨੇ ਹਰ ਇੱਕ ਚੀਜ਼ ਨੂੰ ਜਿਉਣ ਦਾ ਹੱਕ ਦਿੱਤਾ ਹੈ ਤੇ ਹੱਕ ਇਹ ਦਿੱਤਾ ਹੈ ਕਿ ਲਗਭਗ ਜਿਹੜਾ ਪੱਤਾ ਹੈਗਾ ਉਹਨੂੰ ਜਿੰਨਾ ਏਰੀਆ ਚਾਹੀਦਾ ਉਦੋਂ ਪੰਜਾਹ ਪਰਸੈਂਟ ਵੱਧ ਏਰੀਆ ਦਿੱਤਾ ਹੈ। ਪੰਜਾਹ ਪਰਸੈਂਟ ਵੱਧ ਏਰੀਆ ਦਾ ਮਤਲਬ ਹੋ ਗਿਆ ਕਿ ਉਹਦੇ ਵਿੱਚ ਉਹਨਾਂ ਨੇ ਜੇਕਰ ਪੰਜਾਹ ਪਰਸੈਂਟ ਹਿੱਸਾ ਪੱਤੇ ਦਾ ਉਹ ਖਾ ਵੀ ਜਾਵੇ ਤਾਂ ਕੋਈ ਫਰਕ ਨਹੀਂ ਪੈਂਦਾ। ਤੁਸੀਂ ਐਂ ਸਮਝੋ ਯਾਰ, ਇਹਨਾਂ ਬਾਈ ਨੇ ਮੋਟਰ ਲਵਾਈ, ਉਹਦੀਆਂ ਜਿਹੜੀਆਂ ਹੈਗੀਆਂ ਅੱਠ ਸੋਲਰ ਪੈਨਲ ਲਾਏ, ਇਸ ਬਾਈ ਨੇ ਉਹਦੇ ਨਾਲ ਅੱਠ ਦੀ ਜਗ੍ਹਾ ਸੋਲਾਂ ਲਾ ਲਏ।
ਤੂੰ ਇੱਧਰ ਫਿਜ਼ੀਓਥੈਰੇਪੀ ਬਣਾਉਣੀ।
ਹੁਣ ਸੋਲਾਂ ਵਾਲੇ ਦੇ ਅੱਠ ਪੈਨਲ ਕੰਮ ਨਹੀਂ ਕਰਦੇ ਪਏ, ਲੇਕਿਨ ਪਾਣੀ ਇਹਨਾਂ ਦੀ ਮੋਟਰ ਇਹਨਾਂ ਦੀ ਮੋਟਰ ਦੇ ਬਰਾਬਰ ਕੱਢੇਗੀ ਨਾ, ਕਿਉਂਕਿ ਇਹਨਾਂ ਦੇ ਕੋਲੇ ਪੈਨਲ ਦੁੱਗਣੇ ਹੈ। ਤੇ ਪੱਤਾ ਲਪੇਟ ਜਾਂ ਪੱਤਾ ਜਿਹੜਾ ਹੁੰਦਾ ਹੈ, ਪੱਤਾ ਸਾਡੇ ਸੋਲਰ ਪੈਨਲ ਹੈ ਤੇ ਉਹ ਦੁੱਗਣੇ ਦਿੱਤੇ ਹੋਏ ਆ ਕੁਦਰਤ ਨੇ। ਇਹਦੇ ਕਰਕੇ ਕੋਈ ਚਿੰਤਾ ਕਰਨ ਦੀ ਲੋੜ ਨਹੀਂ ਹੈਗੀ। ਜੇ ਫੇਰ ਵੀ ਪੱਤਾ ਲਪੇਟ ਮਾਰਨੀ ਹੈ ਤਾਂ ਜਿਹੜੀਆਂ ਗੋਭ ਦੀ ਸੁੰਡੀ ਵਾਸਤੇ ਦਵਾਈਆਂ ਵਰਤਦੇ ਹੋ, ਉਹਨਾਂ ਦਵਾਈਆਂ ਨਾਲ ਹੀ ਮਰ ਜਾਂਦੀ ਹੈ। ਇਹ ਨਾ ਕੋਸ਼ਿਸ਼ ਕਰੋ ਕਿ ਮੈਂ ਖੇਤ ਦੇ ਵਿੱਚ ਜਾਵਾਂ, ਸਪਰੇਅ ਕਰਾਂ, ਨਾਲ ਦੀ ਨਾਲ ਜਿਹੜੇ ਹੈਗੇ ਸਾਰੀ ਥੱਲੇ ਡਿੱਗ ਪਈ। ਜੇ ਤੁਸੀਂ ਉਹ ਦਵਾਈ ਵਰਤੋਗੇ, ਮੈਨੂੰ ਕੀ ਤਕਲੀਫ ਹੋ ਰਹੀ ਦੱਸੋ? ਮੈਂ ਕਿਉਂ ਕਹਿੰਦਾ ਪਿਆ ਕਿ ਨਹੀਂ ਵਰਤਣੀ? ਉਹ ਤਾਂ ਸਸਤੀਆਂ ਸਸਤੀਆਂ ਦਵਾਈਆਂ, ਕੋਈ ਡੈਲਟਾ ਮੈਥਰਿਨ ਆਉਂਦੀ ਹੈ, ਬਾਈਫੈਂਥਰਿਨ ਆਉਂਦੀ ਹੈ, ਲਿੰਬੜਾ ਸਾਈਹੈਲੋਥਰਿਨ ਆਉਂਦੀ ਹੈ, ਫੈਨਵਿਲਰੇਟ ਆਉਂਦੀ ਹੈ, ਸਾਈਪਰਮੈਥਰਿਨ ਆਉਂਦੀ ਹੈ। ਇਹ ਦਵਾਈਆਂ ਦੀ ਮੈਨੂੰ ਕੀ ਦਿੱਕਤ ਹੈ? ਮੈਨੂੰ ਦਿੱਕਤ ਇਹ ਹੈ ਕਿ ਜੇਕਰ ਤੁਸੀਂ ਇਹ ਦਵਾਈਆਂ ਵਰਤੋਗੇ ਤਾਂ ਤੁਹਾਡੀ ਤੇਲੇ ਦੀ ਉਮਰ ਅੱਧੀ ਰਹਿ ਜੂਗੀ, ਤੇਲੇ ਦੀ ਉਮਰ ਅੱਧੀ ਰਹਿ ਜੂਗੀ। ਮੰਨ ਲਓ ਕਿ ਤੇਲਾ ਇੱਕ ਜਿਹੜਾ ਹੈਗਾ ਵੀਹ ਦਿਨ ਚ ਜਵਾਨ ਹੁੰਦਾ ਜਾਂ ਕਹ ਲਓ ਕਿ ਪੱਚੀ ਦਿਨ ਚ ਮਰਦਾ ਹੈ, ਠੀਕ ਹੈ, ਉਹ ਪੱਚੀ ਦਿਨ ਵਾਲਾ ਜਿਹੜਾ ਹੈਗਾ ਬਾਰਾਂ ਦਿਨ ਚ ਹੀ ਮਰ ਜੂਗਾ। ਇਹ ਚੰਗਾ ਕੰਮ ਹੈ ਨਾ, ਜਿਹੜਾ ਪੱਚੀ ਦਿਨ ਚ ਮਰੂਗਾ ਉਹ ਬਾਰਾਂ ਚ ਮਰ ਜੇ, ਲੇਕਿਨ ਆਏਂ ਨਹੀਂ ਹੋਏਗਾ। ਇਹਦਾ ਮਤਲਬ ਇਹ ਕਿ ਉਹ ਜਵਾਨ ਜਲਦੀ ਹੋਏਗਾ। ਜਿਹਨੇ ਵੀਹ ਦਿਨ ਬਾਅਦ ਇੱਕ ਸੌ।